ਸੈਂਟਰ ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਲਹੋਰੀ ਗੇਟ ਤੋਂ ਲੈ ਕੇ ਨਾਈਆਂ ਵਾਲਾ ਮੋੜ ਤੱਕ ਸੜਕ ਬਣਾਉਣ ਦਾ ਕੰਮ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਹੁਣ ਲੋਕਾਂ ਨੂੰ ਆਵਾਜਾਈ ਵਿੱਚ ਕੋਈ ਸਮੱਸਿਆ ਨਹੀਂ ਆਵੇਗੀ ਅਤੇ ਆਉਣ ਵਾਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਤੇਜ਼ੀ ਨਾਲ ਵਿਕਾਸ ਦੇ ਕੰਮ ਕੀਤੇ ਜਾਣਗੇ। ਇਸ ਮੌਕੇ ਤੇ ਤਰਨਪ੍ਰੀਤ ਸਿੰਘ ਕੈਂਡੀ, ਗੁਰਦਾਸ ਸਿੰਘ, ਰਿਸ਼ੀ ਕਪੂਰ, ਰਾਜਿੰਦਰ ਨਈਅਰ ਅਤੇ ਵਿਸ਼ਾਲ ਗਿੱਲ ਹਾਜ਼ਰ ਸਨ।
ਅੱਜ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਔਰ ਗਰਵ ਮਹਿਸੂਸ ਹੋ ਰਿਹਾ ਕਿ ਅੱਜ ਅਸੀਂ ਲਹੋਰੀ ਗੇਟ ਤੋਂ ਬਾਹਰ ਜਿਹੜੀ ਸੜਕ ਇਸਲਾਮਾਬਾਦ ਸਾਈਡ ਤੇ ਜਾ ਰਹੀ ਹੈ, ਜਿੱਥੋਂ ਦੇ ਸਾਡੇ ਡਿਪਟੀ ਮੇਅਰ ਤਰਨਵੀਰ ਕੈਂਡੀ ਜੀ ਦੋ ਵਾਰਡਾਂ ਚੋਂ ਜਿੱਤੇ ਨੇ, ਉਸ ਇਲਾਕੇ ਤੱਕ ਅਸੀਂ ਜਿਹੜਾ ਇਹ ਮੇਨ ਸੜਕ ਬਣਾ ਰਹੇ ਹਾਂ। ਸੜਕ ਦੀ ਬੜੀ ਬੁਰੀ ਹਾਲਤ ਸੀ। ਕਾਫੀ ਦੇਰ ਤੋਂ ਲੋਕਾਂ ਦੀ ਇਹ ਮੰਗ ਸੀਗੀ ਕਿ ਇਸ ਟੁੱਟੀ ਹੋਈ ਸੜਕ ਨੂੰ ਜਿਹੜਾ ਬਣਾਇਆ ਜਾਵੇ। ਸੋ ਮੈਂ ਜਿੱਥੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
ਅਸੀਂ ਸਾਡੇ ਐਮਐਲਏ ਅਜੇ ਗੁਪਤਾ ਜੀ ਨੂੰ ਅਸੀਂ ਆਲ ਰਾਊਂਡਰ ਦਾ ਨਾਂ ਦਿੱਤਾ ਵਾ ਜੀ, ਆਲ ਰਾਊਂਡਰ ਦਾ, ਕਿਉਂਕਿ ਵੇਖੋ, ਡਾਕਟਰ ਸਾਹਿਬ ਦਾ ਪ੍ਰੋਫੈਸ਼ਨ ਆ ਜੀ ਡਾਕਟਰੀ, ਠੀਕ ਹੈ ਜੀ। ਉਸ ਤੋਂ ਬਾਅਦ ਡਾਕਟਰ ਸਾਹਿਬ ਹੜ੍ਹਾਂ ਦੇ ਵਿੱਚ ਗਏ, ਡਾਕਟਰ ਸਾਹਿਬ ਨੇ ਖੁਦ ਟਰੈਕਟਰ ਚਲਾ ਕੇ ਆਪ ਉੱਥੇ ਪਹੁੰਚੇ। ਹੁਣ ਆ ਵਿਕਾਸ ਹੈ ਜੀ ਸੜਕਾਂ ਦਾ, ਦਿਨ ਰਾਤ ਮੈਂ ਕਿਹਾ ਹਰ ਇੱਕ ਦੀ ਸੇਵਾ ਦੇ ਵਿੱਚ ਹਾਜ਼ਰ ਆ।